ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਸਬਜ਼ੀਆਂ, ਮਿਕਸ ਵੈਜ ਬਣਾਵਾਂਗੇ। ਤੇ ਇੱਥੇ ਆਪਾਂ ਸਬਜ਼ੀਆਂ ਲੈ ਲਈਆਂ ਸੀ। ਇੱਧਰ ਲਈਆਂ ਸੀ ਆਪਾਂ ਫਲੀਆਂ। ਫਲੀਆਂ ਨੂੰ ਆਪਾਂ ਇਸ ਤਰ੍ਹਾਂ ਦੇ ਸਾਈਜ਼ ਦੇ 1 ਇੰਚ ਕੱਟ ਲਿਆ ਸੀ ਫਲੀਆਂ, ਗਾਜਰਾਂ। ਇੱਧਰ ਆਪਾਂ ਆਲੂ ਵੀ ਇੱਕ ਕੱਟ ਲਿਆ ਸੀ, ਇੱਧਰ ਗੋਭੀ ਤੇ ਇੱਧਰ ਆਪਾਂ ਪਿਆਜ਼ ਕੱਟ ਲਏ ਸੀ ਤੇ ਭਿੰਡੀਆਂ, ਤੋਰੀਆਂ, ਸ਼ਿਮਲਾ ਮਿਰਚ ਤੇ matar। ਤੇ ਇਹ ਆਪਾਂ ਸਬਜ਼ੀਆਂ ਪਾ ਕੇ ਮਿਕਸ ਵੈਜ ਬਣਾਵਾਂਗੇ। ਗੈਸ ਦੇ ਉੱਪਰ ਕੜਾਹੀ ਰੱਖੀ ਸੀ, ਕੜਾਹੀ ਦੇ ਉੱਤੇ ਮਸਟਰਡ ਆਇਲ ਪਾ ਦੇਵਾਂਗੇ। 3-4 ਚਮਚ ਮੈਂ ਇਸ ਤੇ ਮਸਟਰਡ ਆਇਲ ਪਾ ਦਿੱਤਾ ਸੀ ਤੇ ਆਪਾਂ ਗਰਮ ਕਰ ਲਵਾਂਗੇ। ਆਇਲ ਗਰਮ ਹੋ ਗਿਆ, ਹੁਣ ਆਪਾਂ ਸਬਜ਼ੀਆਂ ਪਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਪਹਿਲੇ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ ਇੱਕ ਅੱਧਾ ਮਿੰਟ ਇਸ ਤਰ੍ਹਾਂ ਹੀ ਇਹਨਾਂ ਨੂੰ ਭੁੰਨ ਲਵਾਂਗੇ ਪਹਿਲੇ। ਆਲੂਆਂ ਨੂੰ ਪਾ ਕੇ 1 ਮਿੰਟ ਹੋ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਗੋਭੀ ਨੂੰ ਪਾ ਦੇਵਾਂਗੇ। ਨਾਲ ਹੀ ਆਪਾਂ ਗਾਜਰਾਂ ਪਾ ਦਾਂਗੇ, ਸਬਜ਼ੀਆਂ ਨੂੰ ਪਾ ਦੇਵਾਂਗੇ ਇਹਨਾਂ ਨੂੰ। ਫਲੀਆਂ ਵੀ ਨਾਲ ਹੀ ਆਪਾਂ ਇਹਨਾਂ ਦੇ ਫਰਾਈ ਕਰਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਤਾਂ ਆਪਾਂ ਇਹਨਾਂ ਨੂੰ ਪਹਿਲਾਂ 2 ਕੁ ਮਿੰਟ ਵਾਸਤੇ ਆਪਾਂ ਪਹਿਲਾਂ ਇਹਨਾਂ ਨੂੰ ਭੁੰਨ ਲਵਾਂਗੇ। matar ਪਾ ਦੇਵਾਂਗੇ, ਮਟਰਾਂ ਨੂੰ ਵੀ ਨਾਲ ਹੀ ਫਰਾਈ ਕਰ ਲਵਾਂਗੇ ਤੇ ਬਾਕੀ ਦੀਆਂ ਸਬਜ਼ੀਆਂ ਵੀ ਉਹ ਵੀ ਆਪਾਂ ਹੁਣ ਪਾ ਦੇਵਾਂਗੇ। ਸ਼ਿਮਲਾ ਮਿਰਚ, ਭਿੰਡੀਆਂ, ਪਿਆਜ਼। 5 ਕੁ ਮਿੰਟ ਵਾਸਤੇ ਸਬਜ਼ੀਆਂ ਨੂੰ ਆਪਾਂ ਫਰਾਈ ਕਰ ਲਵਾਂਗੇ। ਸਬਜ਼ੀਆਂ ਫਰਾਈ ਹੋ ਗਈਆਂ, ਸਬਜ਼ੀਆਂ ਨੂੰ ਆਪਾਂ ਹੁਣ ਪਲੇਟ 'ਚ ਪਾ ਲਵਾਂਗੇ। ਆਇਲ ਗਰਮ ਹੋ ਗਿਆ, ਕੜਾਹੀ ਦੇ ਵਿੱਚ ਆਪਾਂ 2 ਕੁ ਚਮਚੇ ਹੋਰ ਆਇਲ ਪਾਤਾ ਸੀ, ਹੁਣ ਆਪਾਂ ਜੀਰੇ ਨੂੰ ਪਾ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਜੀਰਾ ਤੜਕਿਆ ਗਿਆ, ਇੱਥੇ ਮੈਂ ਅਦਰਕ ਤੇ ਲਸਣ ਨੂੰ ਗ੍ਰਾਈਂਡ ਕਰ ਲਿਆ ਸੀ, ਉਹ ਪਾ ਦੇਵਾਂਗੇ ਆਪਾਂ। ਇਹਨਾਂ ਨੂੰ ਭੁੰਨ ਦੇਵਾਂਗੇ 2 ਕੁ ਮਿੰਟ ਵਾਸਤੇ।
ਇੱਥੇ ਆਪਾਂ ਬਰੀਕ ਬਰੀਕ ਪਿਆਜ਼ ਕੱਟੇ ਸੀ, ਪਿਆਜ਼ਾਂ ਨੂੰ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਵਾਂਗੇ ਅਦਰਕ ਲਸਣ ਦੇ ਨਾਲ। ਪਿਆਜ਼ ਭੁੰਨ ਹੋ ਗਏ, ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦੇਵਾਂਗੇ, ਕਾਲੀ ਮਿਰਚ, ਕਸ਼ਮੀਰੀ ਮਿਰਚ, ਲਾਲ ਮਿਰਚ ਕਲਰ ਵਾਲੀ, ਹਲਦੀ ਪਾਊਡਰ, ਧਨੀਆ ਪਾਊਡਰ, ਕਸਤੂਰੀ ਮੇਥੀ। ਤੇ ਹੁਣ ਨਾਲ ਹੀ ਇੱਥੇ ਹਰੀਆਂ ਮਿਰਚਾਂ ਮੈਂ ਪਿਆਜ਼ ਦੇ ਵਿੱਚ ਗ੍ਰਾਈਂਡ ਕਰ ਲਈਆਂ ਸੀ ਤੇ ਪਿਆਜ਼ ਟਮਾਟਰਾਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਆਪਾਂ ਹੁਣ ਤੜਕੇ ਨੂੰ। ਗੈਸ ਦਾ ਫਲੇਮ ਮੈਂ ਲੋ ਕੀਤਾ ਸੀ, ਹੁਣ ਆਪਾਂ ਗੈਸ ਨੂੰ ਆਪਾਂ ਹਾਈ ਫਲੇਮ ਤੇ ਕਰ ਦੇਵਾਂਗੇ। ਤੇ ਤੜਕੇ ਨੂੰ ਆਪਾਂ ਹੁਣ ਇਹਨੂੰ 5-6 ਮਿੰਟ ਵਾਸਤੇ ਪਕਾ ਲਵਾਂਗੇ। ਤੜਕੇ ਦੇ ਵਿੱਚ ਪਾ ਦੇਵਾਂਗੇ ਗਰਮ ਮਸਾਲਾ। ਤੇ ਤੜਕਾ ਡਰਾਈ ਹੋ ਗਿਆ, ਤੜਕੇ ਨੇ ਤੇਲ ਵੀ ਛੱਡ ਦਿੱਤਾ, ਤੜਕਾ ਬਹੁਤ ਵਧੀਆ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਪਾ ਦੇਵਾਂਗੇ ਜਿਹੜੀਆਂ ਆਪਾਂ ਫਰਾਈ ਕੀਤੀਆਂ ਸੀ। ਸਬਜ਼ੀਆਂ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ 5-7 ਮਿੰਟ ਵਾਸਤੇ ਸੇਕ ਦਵਾ ਲਵਾਂਗੇ ਸਬਜ਼ੀਆਂ ਨੂੰ। ਸਬਜ਼ੀਆਂ ਨੂੰ ਜ਼ਿਆਦਾ ਨਹੀਂ ਆਪਾਂ ਪਕਾਉਣਾ ਸਬਜ਼ੀਆਂ ਨੂੰ, ਕਿਉਂਕਿ ਆਪਾਂ ਪਹਿਲਾਂ ਹੀ ਫਰਾਈ ਕੀਤੀਆਂ ਸੀ ਤੇ ਤੜਕੇ ਨੂੰ ਵੀ ਆਪਾਂ ਬਹੁਤ ਅੱਛੀ ਤਰ੍ਹਾਂ ਭੁੰਨ ਲਿਆ ਸੀ। ਤੇ ਹੁਣ ਆਪਾਂ 5 ਮਿੰਟ ਵਾਸਤੇ ਸਬਜ਼ੀਆਂ ਨੂੰ ਪਕਾ ਲਵਾਂਗੇ। ਸਬਜ਼ੀ ਬਣ ਕੇ ਰੈਡੀ ਹੈ ਤੇ ਸਬਜ਼ੀਆਂ ਨੂੰ ਪੂਰਾ ਤਰੀਕੇ ਨਾਲ ਮਸਾਲਾ ਲੱਗ ਗਿਆ ਸੀ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਸਬਜ਼ੀ ਦਾ ਤੁਸੀਂ ਟੈਕਸਚਰ ਦੇਖ ਸਕਦੇ, ਕਿੰਨਾ ਵਧੀਆ ਸਬਜ਼ੀ ਦਾ ਟੈਕਸਚਰ ਆਇਆ ਤੇ ਬਹੁਤ ਵਧੀਆ ਸਬਜ਼ੀ ਬਣ ਕੇ ਰੈਡੀ ਹੋਈ ਆ ਮਿਕਸ ਵੈਜ। ਇਹ ਸਬਜ਼ੀ ਨੂੰ ਆਪਾਂ ਟਿਫਨਾਂ ਦੇ ਵਿੱਚ, ਬਾਹਰ ਵੀ ਕਿਤੇ ਜਾਣਾ ਹੋਵੇ, ਟਿਫਨਾਂ ਦੇ ਵਿੱਚ ਪਾ ਕੇ ਵੀ ਆਪਾਂ ਦੇ ਸਕਦੇ ਹਾਂ। ਸਬਜ਼ੀ ਬਹੁਤ ਜ਼ਿਆਦਾ ਇਹ ਟੇਸਟ ਬਣਦੀ ਆ।
ਸਬਜ਼ੀ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਮਿਕਸ ਵੈਜ ਸਬਜ਼ੀ ਬਣ ਕੇ ਰੈਡੀ ਹੈ ਤੇ ਇਹ ਸਬਜ਼ੀ ਆਪਾਂ ਪਰੌਂਠੇ ਨਾਲ ਖਾਈਏ, ਪੂੜੀ ਨਾਲ ਖਾਈਏ, ਬਹੁਤ ਜ਼ਿਆਦਾ ਟੇਸਟ ਲੱਗਦੀ ਹੈ ਤੇ ਸਬਜ਼ੀ ਬਹੁਤ ਜ਼ਿਆਦਾ ਲਾਜਵਾਬ ਸਬਜ਼ੀ ਬਣ ਕੇ ਰੈਡੀ ਹੋਈ ਹੈ। ਤੇ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਜੇ ਤੁਸੀਂ ਵੀਡੀਓ ਦੇਖਦੇ ਆ ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।